ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਪਿਆਰੇ ਦੋਸਤਾਂ ਨੂੰ, ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਨਵੇਂ ਵਲੌਗ ਵਿੱਚ। ਦੋਸਤੋ, ਅੱਜ ਦੇ ਵਲੌਗ ਵਿੱਚ ਤੁਹਾਨੂੰ ਦਿਖਾ ਰਿਹਾ ਏ ਕਣਕ ਦੇ ਖੇਤ ਦਾ ਵਿਊ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ ਏ। ਤੇ ਅਸੀਂ ਕਣਕ ਨੂੰ ਲਾਇਆ ਏ ਪਹਿਲਾ ਪਾਣੀ। ਤੁਸੀਂ ਦੇਖ ਸਕਦੇ ਹੋ ਦੋਸਤੋ, ਚਿੱਟੇ ਚਿੱਟੇ ਬਗਲੇ ਤੇ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਪੰਛੀ ਬਹੁਤ ਸਾਰੇ ਇੱਥੇ ਖੇਤ ਦੇ ਵਿੱਚ ਆਪਣਾ ਚੋਗ ਚੁਗ ਰਹੇ ਨੇ ਤੇ ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ ਹੈ ਵਿਊ। ਤੇ ਮੈਂ ਤੇ ਆਨੰਦ ਮਾਣ ਰਿਹਾ ਏ ਇੱਥੇ ਖੇਤ ਦੇ ਕੋਲ ਖਲੋ ਕੇ ਦੇਖ ਰਿਹਾ ਪੰਛੀਆਂ ਨੂੰ। ਤੇ ਦੋਸਤੋ, ਅੱਜ ਸਾਡੇ ਇੱਧਰ ਯੂਪੀ ਵੱਲ ਸਾਡੇ ਏਰੀਏ 'ਚ ਨਿਕਲੀ ਹੈ ਧੁੱਪ ਥੋੜ੍ਹੀ ਜਿਹੀ, ਡੇਢ ਕੁ ਵਜੇ ਦੇਣ ਲੱਗਿਆ ਸੀ ਤੇ ਬਹੁਤ ਚੰਗਾ ਲੱਗ ਰਿਹਾ ਹੈ, ਕਿਉਂਕਿ ਕਾਫੀ ਦਿਨ ਹੋ ਗਏ ਸੀ ਠੰਡ ਬਹੁਤ ਜ਼ਿਆਦਾ ਪੈ ਰਹੀ ਸੀ। ਅੱਜ ਵੀ ਹੈਗੀ ਸੀ ਠੰਡ ਸਵੇਰੇ, ਪਰ ਡੇਢ ਕੁ ਵਜੇ ਅੱਜ ਥੋੜ੍ਹੀ ਜਿਹੀ ਧੁੱਪ ਨਿਕਲੀ ਹੈ। ਸ਼ੁਕਰ ਪਰਮਾਤਮਾ ਦਾ, ਅੱਜ ਸੂਰਜ ਨੇ ਵੀ ਮੂੰਹ ਦਿਖਾਇਆ ਏ ਤੇ ਧੁੱਪ ਸੇਕਣ ਦਾ ਵੱਖਰਾ ਹੀ ਨਜ਼ਾਰਾ ਹੁੰਦਾ ਏ। ਬਾਕੀ ਅੱਜ ਵਿਊ ਬਹੁਤ ਪਿਆਰਾ ਲੱਗ ਰਿਹਾ ਏ ਤੇ ਮੈਂ ਇੱਥੇ ਸ਼ੂਟ ਕਰਨ ਲੱਗ ਗਿਆ ਏ। ਇਹਨਾਂ ਪੰਛੀਆਂ ਨੂੰ ਦੇਖ ਕੇ ਬਹੁਤ ਹੀ ਚੰਗਾ ਫੀਲ ਹੁੰਦਾ ਏ। ਦੋਸਤੋ, ਜੇ ਤੁਸੀਂ ਵੀ ਕਰਦੇ ਹੋ ਕੁਦਰਤ ਨਾਲ ਪਿਆਰ, ਪੰਛੀਆਂ ਨਾਲ ਪਿਆਰ, ਜੇ ਤੁਸੀਂ ਵੀ ਨੇਚਰ ਲਵਰ ਹੋ ਤਾਂ ਜ਼ਰੂਰ ਇਸ ਵਲੌਗ ਨੂੰ ਦੇਖਿਓ। ਤੇ ਤੁਸੀਂ ਆਕਾਸ਼ ਤੇ ਦੇਖ ਸਕਦੇ ਹੋ ਦੋਸਤੋ, ਕਰੋ ਜੀ ਦਰਸ਼ਨ ਸੂਰਜ ਦੇਵਤਾ ਜੀ ਦੇ। ਤੇ ਪੰਛੀਆਂ ਦੀ ਆਵਾਜ਼ ਵੀ ਬਹੁਤ ਪਿਆਰੀ ਲੱਗਦੀ ਹੈ, ਤਰ੍ਹਾਂ ਤਰ੍ਹਾਂ ਦੇ ਪੰਛੀ ਇੱਥੇ ਚੋਗ ਚੁਗ ਰਹੇ ਨੇ। ਤੇ ਹੁਣ ਲਾਈਟ ਚਲੇ ਗਈ ਸੀ ਤੇ ਕਿਆਰੇ ਸਾਰੇ ਭਰ ਚੁੱਕੇ ਨੇ, ਇੱਕ ਕਿਆਰਾ ਥੋੜ੍ਹਾ ਜਿਹਾ ਰਹਿ ਗਿਆ ਸੀ ਤੇ ਮੋਟਰ ਬੰਦ ਹੈ ਇਸ ਟਾਈਮ। ਦੇਖੋ ਜੀ, ਵਿਊ ਬਹੁਤ ਪਿਆਰਾ ਲੱਗ ਰਿਹਾ ਹੈ। ਛੋਟੀਆਂ ਵੱਡੀਆਂ ਚਿੜੀਆਂ, ਹਰ ਤਰ੍ਹਾਂ ਦੀਆਂ, ਕਾਂ, ਤੋਤੇ, ਕੋਇਲਾਂ ਸਭ ਇੱਥੇ ਚਿੜੀਆਂ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਉੱਡ ਰਹੇ ਪੰਛੀ, ਬਹੁਤ ਹੀ ਮਨ ਨੂੰ ਮੋਹੰਦਾ ਏ ਇਹੋ ਜਿਹਾ ਦ੍ਰਿਸ਼। ਤੇ ਮੈਂ ਨਾਲੇ ਸੇਕ ਰਿਹਾ ਸੀ ਧੁੱਪ ਇੱਥੇ ਤੇ ਨਾਲੇ ਆਪਾਂ ਦੇਖ ਰਹੇ ਸੀ ਇਹ ਪੰਛੀ। ਤੇ ਬਗਲੇ ਬਹੁਤ ਹੀ ਜ਼ਿਆਦਾ ਪਿਆਰੇ ਲੱਗਦੇ ਨੇ, ਦੇਖ ਸਕਦੇ ਹੋ ਦੋਸਤੋ। ਦੋਸਤੋ, ਤੁਸੀਂ ਵੀ ਕਰੋ ਇੰਜੋਏ ਇਹ ਪੂਰੀ ਵੀਡੀਓ ਨੂੰ।
ਤੇ ਦੋਸਤੋ, ਤੁਹਾਨੂੰ ਦਿਖਾਉਣ ਜਾ ਰਿਹਾ ਏ, ਇਹ ਇੱਕ ਵੱਡਾ ਪੰਛੀ ਵੀ ਆ ਗਿਆ ਸੀ, ਬਿਲਕੁਲ ਮੋਰ ਦੇ ਸਾਈਜ਼ ਜਿੱਡਾ ਪੰਛੀ ਹੈ। ਤੇ ਚਲੋ ਥੋੜਾ ਕੋਲ ਹੋ ਕੇ ਦੇਖਦਾ ਜਾ ਕੇ। ਇਸ ਦਾ ਨਾਮ ਨਹੀਂ ਪਤਾ, ਪਰ ਇਹ ਵੀ ਆ ਗਿਆ ਸੀ। ਬਾਕੀ ਸਭ ਛੋਟੀਆਂ ਚਿੜੀਆਂ ਵਗੈਰਾ ਚੁਗ ਚੁਗ ਰਹੀਆਂ ਸੀ, ਬਗਲੇ ਵਗੈਰਾ, ਪਰ ਇਹ ਥੋੜਾ ਡਿਫਰੈਂਟ ਜਿਹਾ ਇੱਥੇ ਆ ਗਿਆ ਸੀ, ਚੋਗ ਚੁਗ ਰਿਹਾ ਸੀ। ਤੇ ਜਦੋਂ ਮੈਂ ਥੋੜਾ ਜਿਹਾ ਕੋਲ ਜਾਣ ਦੀ ਕੋਸ਼ਿਸ਼ ਕੀਤੀ, ਥੋੜਾ ਜਿਹਾ ਦੂਰ ਚਲੇ ਗਿਆ ਮੇਰੇ ਤੋਂ। ਤੇ ਦੋਸਤੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਇੱਥੇ। ਉਹ ਦੇਖੋ, ਚਿੜੀ ਨਹਾ ਰਹੀ ਹੈ। ਕਾਫੀ ਸਾਰੀਆਂ ਚਿੜੀਆਂ ਇਦਾਂ ਨਹਾ ਨਹਾ ਕੇ ਜਾ ਰਹੀਆਂ ਸੀ ਅੱਜ। ਇਹ ਸ਼ਹਿਰਕਾਂ ਪਤਾ ਨਹੀਂ ਇਸ ਚਿੜੀ ਦਾ ਨਾਮ ਹੁੰਦਾ ਏ। ਇਹ ਚਿੜੀਆਂ ਬਹੁਤ ਨਹਾਉਂਦੀਆਂ ਪਾਣੀ ਦੇ ਵਿੱਚ, ਤੇ ਕਾਫੀ ਸਾਰੀਆਂ ਪਹਿਲੇ ਨਹਾ ਰਹੀਆਂ ਸੀ, ਹੁਣ ਤੁਹਾਨੂੰ ਮੈਂ ਇੱਕ ਚਿੜੀ ਦਿਖਾ ਰਿਹਾ ਏ। ਉਮੀਦ ਕਰਦਾ ਦੋਸਤੋ, ਤੁਹਾਨੂੰ ਵੀ ਇਹ ਨਜ਼ਾਰਾ ਦੇਖ ਕੇ ਵਧੀਆ ਲੱਗਾ ਹੋਊਗਾ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਦੋਸਤੋ।